ਹੰਜੀ ਦਾਸ ਰਾਜਵੀਰ ਸਿੰਘ ਅਕਾਲੀ ਸ੍ਰੀ ਅਮਰਸਾਹ ਸਾਹਿਬ ਤੋਂ ਇਹ ਘਟਨਾ ਜੀ ਫਤੇਗੜ ਜੂੜੀਆਂ ਰੋਡ ਬਾਈਪਾਸ ਤੇ ਠਾੜੇ ਦੇ ਵਿੱਚ ਅਸੀਂ ਚੌਂਕੀ ਦੇ ਖਲੋਤੇ ਆ ਘਟਨਾ ਹੈਗੀ ਆ ਜੀ ਬਾਬਾ ਦੀਪ ਸਿੰਘ ਕਲੋਨੀ ਦੀ ਜਿੱਥੇ ਇੱਕ ਛੋਟੀ ਜੀ ਬੱਚੀ ਤੇ ਉਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ ਪਰ 75 ਕੇ 80 ਸਾਲ ਦੀ ਏਜ ਹੋਣੀ ਉਹਦੀ ਉਹ ਬਿਲਕੁਲ ਲਾਗੇ ਲਾਗੇ ਰਹਿੰਦੇ ਨੇ ਤੇ ਉਹਨਾਂ ਨੇ ਮੌਕੇ ਦਾ ਫਾਇਦਾ ਵੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਆ ਤਾਂ ਉਹਨੇ ਆਪਣੀ ਕਰਤੂਤ ਖੋਲ ਦਿੱਤੀ ਐ ਤੇ ਉਹ ਜਿਹੜਾ ਪਿਤਾ ਉਹਨਾਂ ਦੀ ਮਾਂ ਪਿਓ ਵਾ ਜਿਹੜਾ ਉਹਨਾਂ ਦੇ ਵਿਚਾਰੇ ਐਡੇ ਕਿ ਮਾਦੜ ਨੇ ਕਿ ਉਹ ਆਪਣੀ ਕਿਰਤ ਕਰਦੇ ਨੇ ਦਿਹਾੜੀ ਟੱਪਾ ਕਰਕੇ ਉਹ ਤਾਂ ਡਰਦੇ ਵਿਚਾਰੇ ਆ ਹੀ ਨਹੀਂ ਪਹਿਲਾਂ ਤੇ ਮੁਹੱਲੇਦਾਰਿਆਂ ਦੀ ਹੱਲਾਸ਼ੇਰੀ ਨਾਲ ਉਹ ਇੱਥੋਂ ਤੱਕ ਪਹੁੰਚੇ ਤੇ ਕਾਰਵਾਈ ਹੋਈ ਆ ਤੇ ਬੱਚੀ ਦੀ ਹਾਲਤ ਐਡੀ ਕਿ ਨਾਜੁਕਿਆ ਤੋ ਉਹਨੂੰ ਉਲਟੀਆਂ ਉਹਡੀਆਂ ਜੇ ਵੀ ਜੀ ਬੱਚੀ ਦੀ ਉਮਰ ਕਿੰਨੀ ਹੈ ਤੇ ਜਿੰਨੇ ਇਹ ਹਰਕਤ ਕੀਤੀ ਉਹਦੀ ਉਮਰ ਕਿੰਨੀ ਬੱਚੀ ਦੀ ਉਮਰ 9 ਸਾਲ ਦੀ ਹੈਗੀ ਆ ਤੇ ਜਿਹੜਾ ਹਰਕਤ ਕਰਨ ਵਾਲਾ ਵਾ ਉਹਦੀ 75 ਤੋਂ 80 ਸਾਲ ਦੀ ਉਮਰ ਹੈ ਜੀ ਜੀ ਕਾ ਹੁਣ ਉਹ ਔਰੋਪੀ ਕਾਬੂ ਕੀਤਾ ਪੁਲਿਸ ਅੱਜ ਬਿਲਕੁਲ ਬਿਲਕੁਲ ਮੌਕੇ ਤੇ ਇਹਨਾਂ ਨੇ ਮਹੱਲੇ ਵਾਲਿਆਂ ਨੇ ਉਹਨੂੰ ਪੁਲਿਸ ਨੂੰ ਫੜ ਕੇ ਤੇ ਔਰੋਪੀ ਨੂੰ ਦੇ ਦਿੱਤਾ ਵਾ ਕੁਝ ਮਹੱਲੇ ਵਾਲਿਆਂ ਨੇ ਮੌਕੇ ਤੇ ਉੱਥੇ ਛਤਰਪ੍ਰੇੜ ਕੀਤੀ ਸੀ ਚਲੋ ਜਿੰਨੀ ਕੀਤੀ ਆ ਉਹ ਇਹਨਾਂ ਦੀ ਚੜ੍ਹਦੀ ਕਲਾ ਹੋਗੀ ਬਾਕੀ ਹੁਣ ਪੁਲਿਸ ਆਪਣੀ ਕਾਰਵਾਈ ਕਰਨ ਢੀ ਆ ਜੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਆ ਮਹੱਲੇ ਵਾਲੇ ਜੀ ਪੁਲਿਸ ਦੀ ਕਾਰਵਾਈ ਵੇਖੋ ਜੀ ਜਿਹੜੀ ਬਲਾਦਕਾਰ ਦੀ ਸਜ਼ਾ ਵਾ ਉਹਦਾ ਉਹ ਹੋ ਜਾਣੀ ਆ ਇੱਕ ਪਾਸਕੋ ਐਕਟ ਲੱਗ ਜਾਊਗਾ ਜਿਹੜਾ 20 ਸਾਲ ਉਹਦੇ ਕਹਿੰਦੇ ਨੇ ਕਿ ਅੰਦਰ ਲੱਗ ਜਾਣਾ ਵਾ ਕੋਈ ਉਹਦੀ ਸੁਣਵਾਈ ਕੋਈ ਅਪੀਲ ਕੋਈ ਦ ਲਗਾਤਾਰ ਹੀ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਪੰਜਾਬ 'ਚ ਕਿਸ ਤਰ੍ਹਾਂ ਦੇਖਦੇ ਪੰਜਾਬ ਲੋਕ ਲਗਾ ਸਾਡੇ ਕਾਨੂੰਨ ਦੇ ਵਿੱਚ ਕਮੀ ਆ ਜੀ ਜੇ ਸਾਡੇ ਕਾਨੂੰਨ ਸਖਤ ਹੋ ਜਨਾਂ ਤੇ ਇੱਕ ਕਿਸੇ ਦੇ ਬੱਚੇ ਦੇ ਹੱਥੋਂ ਪੈਨਸਲ ਵੀ ਨਾ ਖੋਈ ਜਾਵੇ ਬਲਾਦਕਾਰ ਤੇ ਬੜੀ ਦੂਰ ਦੀ ਗੱਲ ਆ ਕਿਉਂਕਿ ਬਾਹਰਲੇ ਆਪਾਂ ਦੇਸ਼ਾਂ ਦੀਆਂ ਗੱਲਾਂ ਤਾਂ ਜਰੂਰ ਕਰਦੇ ਆ ਪਰ ਸਾਡੇ ਕਾਨੂੰਨ ਨਹੀਂ ਉੱਥੇ ਉਹੋ ਜਿਹੀ ਕੀ ਹੋ ਸਕਦੇ ਕਿਉਂਕਿ ਦੋ ਦਿਨ ਬਾਅਦ ਸਾਨੂੰ ਬੋਹੋਸ਼ ਆਉਂਡਈ ਆ ਵੀ ਬੱਚੀ ਦੇ ਨਾਲ ਬਲਾਦਕਾਰ ਹੋਇਆ ਤੇ ਲੋਕੀ ਕਹਿੰਦੇ ਨੇ ਵੀ ਅੱਜ ਉਹਨੂੰ ਮਾਰ ਦੇਣਾ ਜਦੋਂ ਤੁਹਾਨੂੰ ਪਤਾ ਲੱਗਾ ਸੀ ਤੂੰ ਉਦੋਂ ਕਿਉਂ ਨਾ ਕਰ ਦਿੱਤਾ ਸਾਡੇ ਕਾਨੂੰਨ ਸਖਤ ਹੋਣ ਦਾ ਤੇ ਕਦੀ ਇਹੋ ਜਿਹੀ ਨੌਬਤ ਨਾ ਆਵੇ ਕਿਉਂਕਿ ਇੱਕ ਮੌਕੇ ਦੇ ਉੱਤੇ ਜੇ ਛਟਕਾਇਆ ਜਾਵੇ ਹੁਣ ਦੋਸ਼ੀ ਅੰਦਰ ਹੈ ਨਾ ਦੋਸ਼ੀ ਨੂੰ ਚੌਂਕ ਦੇ ਵਿੱਚ ਖੜਕੇ ਗੋਲੀ ਮਾਰ ਦੇਣ ਕੀ ਕਰ ਨਹੀਂ ਸਕਦੇ ਸਭ ਕੁਝ ਹੋ ਸਕਦਾ ਵਾ ਪਰ ਉਹ ਜੋ ਉਹਨਾਂ ਨੇ ਦਾਇਰਾ ਬਣਾਇਆ ਉਹਨਾਂ ਨੇ ਉਹਨੂੰ ਦਾਇਰੇ ਨੂੰ ਫੋਲੋ ਕਰ ਰਹੇ ਨੇ ਉਹ ਫਿਰ ਉਹਦੇ ਵਿੱਚ ਕਮੀਆਂ ਆਉਂਦੀਆਂ ਹੀ ਆਉਂਦੀਆਂ ਜੀ ਆਪਾਂ ਬਹੁਤ ਗਲਤ ਕੰਮ ਕੀਤਾ ਇਹ ਗਲੀ ਦੇ ਵਿੱਚ ਇਹ ਗੱਲ ਹੋਈ ਕਿ ਇਹ ਕਿਹੜੀ ਜਗ੍ਹਾ ਤੇ ਹੋਈ ਇਹ ਗਲੀ ਸਾਡੇ ਬੂਏ ਦੇ ਘਾਰੀ ਆ ਸਾਡੇ ਘਰ ਦੇ ਵਿੱਚ ਇਹ ਬੱਚੇ ਰਹਿੰਦੇ ਨੇ ਸਾਡੀ ਗਲੀ ਚ ਪੁੱਛੋ ਸਾਰੀਆਂ ਜਨਾਨੀਆਂ ਗਾਹ ਹੋ ਉਹ ਕੋਈ ਨਹੀਂ ਤੱਕ ਲਾ ਕੇ ਆ ਤੇ ਤੀ ਇਹ ਬੱਚਿਆਂ ਨੂੰ ਕਿਸੇ ਨੇ ਕੱਢੀ ਕੱਖ ਨਹੀਂ ਕਿਹਾ ਉਹਦੇ ਪਿਓ ਇਹ ਥੋੜੀ ਗਰੀਬ ਆ ਤੇ ਤੂੰ ਆਣ ਕਿਉਂ ਦੀ ਲਟਕੀ ਨੂੰ ਤੂੰ ਮਾਰੇ ਕੱਚੇ ਕੰਮ ਕਰ ਜਾਵੇਂ ਇਹ ਕਿੱਥੇ ਕਿੱਸ ਤਰ੍ਹਾਂ ਦਾ ਨਾ ਕੰਮ ਖਾ ਦੇ ਕੰੂਚ ਕੀਤਾ ਇਹਦਾ ਬੱਚੇ 9 ਸਾਲ ਦੀ ਬੱਚੇ 9 ਸਾਲ ਦੀ ਹਾਂ ਇਹਦੇ ਬੱਚਿਆਂ ਦਾ ਸਾਰੇ ਸਾਰੀ ਕੋਈ ਸਾਡੀ ਧਿਆਨ ਰੱਖਦੇ ਆ ਤਾਂ ਇਹਦੇ ਬੱਚਿਆਂ ਦਾ ਇਹਨੂੰ ਪਤਾ ਨਹੀਂ ਬੱਚਿਆਂ ਦਾ ਕਿੰਨੀ ਜੀ ਹਾਂ ਚੱਟਾ ਟੱਟਾਲ ਦਾ ਬੁੱਢਾ ਆ 70 ਸਾਲ ਦਾ ਬਾਪੂ ਕਾਸੀ ਸਾਲ ਕੀ ਬੰਦੇ ਦੀ ਉਮਰ ਕਿੰਨੀ ਹੈ ਹਾਂ ਬੁੱਢਾ ਇਹਨੂੰ ਪੂਰਾ